ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਇੱਦਾਂ ਇਸ ਵਿਸ਼ੇ 'ਤੇ ਪਹਿਲਾਂ ਬਹੁਤ ਵਾਰੀ ਬੋਲ ਬੋਲ ਚੁੱਕੇ ਨੇ ਮੇਰੇ ਵੀਰ। ਕਣਕ ਦੇ ਰੇਟ ਬਾਰੇ ਗੱਲ ਚੱਲਦੀ ਹੈਗੀ, ਰੋਜ਼ ਕੋਈ ਨਾ ਕੋਈ ਵੀਰ ਬੱਤੀ ਤੇਤੀ ਸੌ, ਕੋਈ ਚਾਰ ਹਜ਼ਾਰ, ਕੋਈ ਕੁਛ ਕਹੀ ਜਾਂਦਾ ਹੈਗਾ, ਚਾਹੇ ਰੇਟ ਪੰਜ ਹਜ਼ਾਰ ਹੋ ਜੇ। ਆ ਗਰੀਬਾਂ ਨੂੰ ਆਪਣੇ ਕਿਹੜਾ ਕਣਕ ਫਰੀ ਦੇਣੀ ਹੈਗੀ? ਇਹ ਤਾਂ ਜਿਹਨੂੰ ਪਰਮਾਤਮਾ ਨੇ ਸਾਜ ਕੇ ਭੇਜਿਆ ਹੈਗਾ, ਉਹਦੀ ਕਣਕ, ਉਹਦਾ ਆਟਾ, ਉਹਦਾ ਸਭ ਕੁਛ ਉਹਨੇ ਲਿਖਿਆ ਹੈਗਾ। ਤੁਸੀਂ ਇਹਨਾਂ ਲੋਕਾਂ ਨੂੰ, ਗਰੀਬਾਂ ਨੂੰ ਕਿਉਂ ਮਜਬੂਰ ਕਰਦੇ ਹੋ ਧਰਨਿਆਂ 'ਚ ਜਾਣ ਵਾਸਤੇ? ਤੁਸੀਂ ਐਂ ਦੱਸੋ, ਇਹਨਾਂ ਦੇ ਬੱਚੇ ਕੌਣ ਪਾਲੂਗਾ? ਇਹ ਕੰਮ ਸਿਰਫ ਆਪਣਾ ਜ਼ਿਮੀਂਦਾਰਾਂ ਦਾ, ਇਕੱਲਿਆਂ ਦਾ, ਇਹਨਾਂ ਦਾ ਕੋਈ ਕੰਮ ਨਹੀਂ ਹੈਗਾ ਉੱਥੇ ਗਰੀਬਾਂ ਦਾ। ਜੇ ਕੋਈ ਆਪਦੀ ਖੁਸ਼ੀ ਨਾਲ ਜਾਂਦਾ ਤਾਂ ਉਹ ਜਾ ਸਕਦਾ ਹੈਗਾ। ਜੇ ਆਪਾਂ ਇਹਨਾਂ ਨੂੰ ਜਾਣ ਬੁੱਝ ਕੇ, ਡਰਾ ਕੇ ਜਾਂ ਉਹ ਕੁਝ ਹੋਰ ਗੱਲ ਬੋਲ ਕੇ ਲੈ ਕੇ ਜਾਂਦੇ ਹਾਂ, ਤਾਂ ਉਹ ਉਹ ਠੀਕ ਨਹੀਂ ਹੈਗਾ ਵੀਰੋ। ਇਹਨਾਂ ਦੇ ਇਹਨਾਂ ਦੇ ਪਿੱਛੇ ਕੰਮ ਕਿਵੇਂ ਚੱਲੂਗਾ, ਐਂ ਦੱਸੋ ਮੈਨੂੰ। ਜਿਹੜੇ ਕੋਈ ਇਹਨਾਂ ਦਾ ਧਰਨੇ 'ਤੇ ਜਾ ਕੇ ਬਹਿ ਇਹਨਾਂ ਨੂੰ ਬਿਠਾਉਣੇ ਆਪਾਂ, ਆਪਣੇ ਕੋਲ ਤਾਂ ਜ਼ਮੀਨ ਹੈ, ਸਾਰਾ ਕੁਛ ਹੈਗਾ ਆਪਣੇ ਕੋਲ। ਜਿਹੜੇ ਵੱਧ ਜ਼ਮੀਨਾਂ ਵਾਲੇ ਨੇਗੇ ਬੰਦੇ, ਉਹ ਤਾਂ ਘਰਾਂ 'ਚ ਬੈਠੇ ਨੇ ਮੌਜ ਨਾਲ ਆਪੋ ਆਪਣੇ। ਘੱਟ ਜ਼ਮੀਨਾਂ ਵਾਲੇ ਉੱਥੇ ਬਿਠਾ ਰੱਖੇ ਨੇ ਇੱਕ ਦੋ ਕਿੱਲਿਆਂ ਵਾਲੇ, ਉਹਨਾਂ ਨੂੰ ਉੱਥੇ ਆਪਾਂ ਕਹੀ ਜਾਂਦੇ ਹਾਂ ਵੀ ਉੱਥੇ ਆਓ। ਇਹਨਾਂ ਦਾ ਵੀਰੋ ਕੋਈ ਕੰਮ ਨਹੀਂ ਹੈਗਾ। ਇਹਨਾਂ ਨੂੰ ਦਿਹਾੜੀ ਕਰਕੇ ਗਰੀਬਾਂ ਨੂੰ ਆਪਦਾ ਟਾਈਮ ਪਾਸ ਕਰ ਲੈਣ ਦਿਓ। ਇਹਨਾਂ ਦੇ ਵੀ ਬੱਚੇ ਨੇਗੇ, ਇਹਨਾਂ ਕੋਲ ਕਾਹਦੀ ਆਮਦਨ? ਇੱਕ ਦਿਹਾੜੀ ਲੱਗ ਗਏ ਲਾ ਕੇ ਪੰਜ ਪੰਜ ਸੌ ਰੁਪਈਆ ਬਣਦਾ, ਫਿਰ ਦੋ ਦਿਨ ਦਿਹਾੜੀ ਨਾ ਲੱਗੇ, ਫਿਰ ਤੁਸੀਂ ਐਂ ਦੇਖ ਲਓ ਵੀ ਇਹਨਾਂ ਦਾ ਗੁਜ਼ਾਰਾ ਕਿਵੇਂ ਹੋਊਗਾ ਜੇ ਇਹਨਾਂ ਨੂੰ ਧਰਨਿਆਂ 'ਚ ਬੈਠਣਾ ਪੈ ਗਿਆ। ਬਾਕੀ ਕਣਕ ਦੀ ਗੱਲ, ਰੇਟ ਦੀ, ਰੇਟ ਇਹ ਆਪਾਂ ਤੋਂ ਬਾਈ ਤੇਈ ਸੌ ਹੀ ਲੈਣਗੇ, ਕੋਈ ਬੱਤੀ ਤੇਤੀ ਸੌ ਤਾਂ ਇਹ ਪ੍ਰਾਈਵੇਟ ਤਾਂ ਹਰ ਵਾਰ ਕਣਕ ਖਰੀਦਣ ਤੋਂ ਬਾਅਦ ਹਰ ਵਾਰੀ ਰੇਟ ਵੱਧ ਜਾਂਦਾ ਹੈਗਾ, ਉਹਦਾ ਪ੍ਰਾਈਵੇਟ ਰੇਟ ਹੈਗਾ। ਜਦੋਂ ਆਪਣੀ ਕਣਕ ਵਿਕੂਗੀ ਉਦੋਂ ਬਾਈ ਸੌ ਪੰਜ ਰੁਪਈਆਂ ਤੋਂ, ਜੇ ਹੁਣ ਐਤਕੀ ਰੇਟ ਵੱਧ ਗਿਆ, ਚੌਵੀ ਸੌ ਰੁਪਈਆ ਰੇਟ ਹੋ ਗਿਆ, ਚੌਵੀ ਸੌ ਖਣੀ ਪੰਦਰਾਂ ਹੋ ਗਿਆ। ਆਪਾਂ ਤੋਂ ਵੱਧ ਤੋਂ ਵੱਧ ਦਸ ਰੁਪਈਏ ਮਹਿੰਗੀ ਲੈ ਲੈਣਗੇ, ਇੱਦੂ ਵੱਧ ਕੋਈ ਆਪਾਂ ਨੂੰ ਰੇਟ ਨਹੀਂ ਦਿੰਦਾ ਹੈਗਾ ਪ੍ਰਾਈਵੇਟ ਵੀ ਵੱਧ। ਆਪਾਂ ਸਰਕਾਰੀ ਰੇਟ 'ਤੇ ਕਣਕ ਵੇਚਦੇ ਹਾਂ, ਸਰਕਾਰੀ ਰੇਟ 'ਤੇ ਵਿਕੂਗੀ। ਕੋਈ ਐਮ ਐਸ ਪੀ ਨਹੀਂ ਆਪਾਂ ਤੋਂ ਅਜੇ ਖੋਹੀ, ਨਾ ਐਮ ਐਸ ਪੀ ਕਿਧਰੇ ਜਾਵੇ। ਉਹਨਾਂ ਨੂੰ ਵੀ ਪਤਾ ਹੈਗਾ ਸਾਰਾ, ਮੋਦੀ ਨੂੰ ਵੀ ਸਾਰਾ ਪਤਾ, ਪਰ ਆਪਾਂ ਕਿਸੇ ਗਰੀਬਾਂ ਨੂੰ ਐਵੇਂ ਤੰਗ ਕਰੀਏ ਵੀ ਆਟਾ ਐਵੇਂ ਮਿਲ ਜੂ, ਐਂ ਹੋ ਜੂ, ਆਹ ਹੋ ਜੂਗਾ। ਜੇ ਉਹ ਇਹਨਾਂ ਨੂੰ ਵੀ ਸਾਰਾ ਪਤਾ ਹੈਗਾ, ਜੇ ਮਹਿੰਗਾ ਲੈ ਮਹਿੰਗਾ ਹੋ ਜੂ, ਆਪੀ ਅਗਲਾ ਮਹਿੰਗਾ ਲਊਗਾ। ਆਪਾਂ ਕਿਹੜਾ ਇਹਨਾਂ ਨੂੰ ਫਰੀ ਦੇਣ ਜਾਣਾ। ਇਸ ਕਰਕੇ ਮੇਰੀ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਇਹ ਇਹਨਾਂ ਨੂੰ ਗਰੀਬਾਂ ਨੂੰ ਨਾ ਕਿਸੇ ਨੂੰ ਵੀ ਤੰਗ ਕੀਤਾ ਜਾਵੇ। ਆਪਣਾ ਕੰਮ ਹੈ, ਆਪਾਂ ਬਜ਼ੁਰਗ ਨੂੰ ਭੇਜ ਸਕਦੇ ਹਾਂ ਆਪਣੇ ਨੂੰ, ਆਪਾਂ ਆਪ ਨਹੀਂ ਜਾ ਸਕਦੇ।
ਆਪਾਂ ਆਪਣੇ ਬਜ਼ੁਰਗਾਂ ਨੂੰ ਭੇਜ ਸਕਦੇ ਹਾਂ। ਅਸੀਂ ਆ ਦੋ ਭਰਾਂਗੇ, ਅਸੀਂ ਆਪਦੇ ਬਜ਼ੁਰਗ ਨੂੰ ਭੇਜਦੇ ਹਾਂ ਧਰਨੇ 'ਚ ਹਰੇਕ ਕਿਤੇ, ਜਿੱਥੇ ਵੀ ਕਿਤੇ, ਦਿੱਲੀ ਵੀ ਭੇਜਦੇ ਰਹੇ ਹਾਂ। ਜੇ ਅਸੀਂ ਆਪ ਨਹੀਂ ਜਾਣਾ, ਅਸੀਂ ਕੋਈ ਬੰਦਾ ਭੇਜ ਸਕਦੇ ਹਾਂ ਉਹਦੀ ਸਾਹਮਣੇ। ਹਾਂ, ਇੰਨਾ ਕੁ ਹੈਗਾ, ਇਹ ਬੰਦੇ ਜਾ ਸਕਦੇ ਨੇ। ਜੇ ਕੋਈ ਬੰਦਾ ਨਹੀਂ ਜਾ ਸਕਦਾ, ਉਹ ਥੋੜ੍ਹੇ ਮੋਟੇ ਅਗਲਾ ਗਰੀਬ ਬੰਦੇ ਨੂੰ ਪੈਸੇ ਦੇ ਦਿੰਦਾ, ਉਹ ਉਹਦੀ ਥਾਵੇਂ ਤਾਂ ਜਾ ਸਕਦਾ ਹੈਗਾ। ਪਰ ਆਪਾਂ ਜਦੋਂ ਇਹਨਾਂ ਨੂੰ ਡਰਾ ਕੇ ਰੇਟ ਦਾ ਰੇਟ ਬਾਰੇ ਦੱਸ ਕੇ ਲਿਜਾਵਾਂਗੇ, ਉਹ ਚੰਗੀ ਗੱਲ ਨਹੀਂ ਹੈਗੀ। ਸਾਰੇ ਵੀਰਾਂ ਦਾ ਧੰਨਵਾਦ।